ਮੈਨੂੰ ਨਹੀਂ ਲੱਗਦਾ ਕਿ ਅ, ਤੁਹਾਨੂੰ ਕਦੀ ਨਰਵਸਨੈਸ ਮਹਿਸੂਸ ਹੋਈ ਸੀ ਜਦੋਂ ਤੁਸੀਂ ਪਹਿਲੀ ਵਾਰ ਸਟੇਜ ਤੇ ਚੜ੍ਹੇ ਸੀਗੇ ਕਿ ਮੈਂ ਇੰਨੇ ਲੋਕਾਂ ਨੂੰ ਫੇਸ ਕਰਨ ਦਿਆਂ ਔਰ ਇੰਨੇ ਲੋਕੀ ਮੈਨੂੰ ਸੁਣਨ ਆਏ ਆ?
ਹਾਂਜੀ ਹਾਂਜੀ ਨਹੀਂ ਨਹੀਂ, ਇਹ ਤਾਂ ਬਹੁਤ ਬਹੁਤ ਹੀ ਕਾਮਨ ਹਿਊਮਨ ਟੈਂਡੈਂਸੀ ਆ। ਕੋਈ ਵੀ ਬੰਦਾ ਸ਼ੁਰੂਆਤੀ ਦੌਰ 'ਤੇ ਜਦੋਂ ਵੀ ਸਟੇਜ 'ਤੇ ਚੜ੍ਹਦਾ ਤੇ ਨਰਵਸਨੈਸ ਬਹੁਤ ਓਬਵੀਅਸ, ਜੇ ਨਹੀਂ ਹੁੰਦੀ ਤਾਂ ਤੁਸੀਂ ਨੋਰਮਲ ਨਹੀਂ ਹੈਗੇ, something is not right with you initial stage 'ਤੇ। ਉਹ ਹੌਲੀ ਹੌਲੀ ਹੀ ਡਿਵੈਲਪ ਹੋਣਾ ਚਾਹੀਦਾ, ਬਲਕਿ ਹਰ ਸਟੇਜ ਤੱਕ ਤੁਹਾਨੂੰ ਨਰਵਸਨੈਸ ਰਵੇ ਤੇ ਇਹ ਚੰਗੀ ਗੱਲ ਹੈ, ਵੈਸੇ ਹੋਣੀ ਚਾਹੀਦੀ ਹੈ।
ਰਵੇ ਤਾਂ ਵਧੀਆ ਗੱਲ ਹੈ।
ਇਹ ਤੁਹਾਡੇ ਚਾਅ ਨੂੰ ਤੇ ਤੁਹਾਡੀ ਆਪਣੇ ਕੰਮ ਪ੍ਰਤੀ ਸਮਰਪਣ ਨੂੰ ਜ਼ਾਹਿਰ ਕਰਦਾ ਹੈ। ਪਰ ਹੁਣ ਜਿੱਦਾਂ ਅਸੀਂ ਜਿਹੜੇ ਸਾਡੇ ਕਨਸਰਟ ਆਰਗੇਨਾਈਜ਼ਡ ਕਨਸਰਟ ਹੁੰਦੇ ਆ, ਜਨਰਲੀ ਅਸੀਂ ਹੁਣ ਉਹੀ ਕਰਦੇ ਆ, ਪ੍ਰਾਈਵੇਟ ਨਹੀਂ ਕਰਦੇ। ਮੇਰਾ ਅੱਗੇ ਇੱਕੋ ਹੀ ਡਰ ਹੁੰਦਾ ਸੀਗਾ ਕਿ ਯਾਰ ਸਾਊਂਡ ਇਕਵਿਪਮੈਂਟ ਬੈਲੈਂਸ ਹੈਗਾ ਕਿ ਨਹੀਂ ਹੈਗਾ। ਉਹ ਅਸੀਂ ਸਾਊਂਡ ਚੈੱਕ ਪਹਿਲਾਂ ਕਰ ਲੈਂਦੇ ਹਾਂ। ਉਸ ਤੋਂ ਬਾਅਦ ਤਾਂ ਮੈਂ ਆਪਣੇ ਮੁੰਡੇ ਨੂੰ ਇੱਦਾਂ ਠੇਡੇ ਮਾਰਦਾ, ਉੱਧਰੋਂ ਮਿਊਜ਼ਿਕ ਵੱਜ ਰਿਹਾ ਹੁੰਦਾ ਕਿ ਅੱਛਾ doctor Satinder Sartaaj coming on stage, ਤੇ ਮੈਂ ਉਹਨੂੰ ਇੱਦਾਂ ਠੇਡਾ ਮਾਰ ਕੇ ਕਹਿੰਦਾ ਮਿਲਦਾ ਤੈਨੂੰ ਆ ਕੇ, ਤੇ ਮੈਂ ਸਟੇਜ 'ਤੇ ਜਾ ਰਿਹਾ ਹੁੰਦਾ। ਸੋ ਇਸ ਕਰਕੇ ਯਾ ਸੋ ਹੁਣ ਮੇਰਾ ਸਿਰਫ ਇੱਕੋ ਹੀ ਡਰ ਹੈ ਜੀ, ਸਾਊਂਡ ਇਕਵਿਪਮੈਂਟ। ਲਾਈਟ ਚਲੇ ਗਈ, ਬੁਝ ਗਈ, ਕੋਈ ਚੱਕਰ ਨਹੀਂ, ਫੁੱਲ ਫਲਾਵਰ ਲੱਗੇ ਆ ਨਹੀਂ ਲੱਗੇ, ਮੈਨੂੰ ਕਿਹੜੀ ਕਾਰ 'ਚ ਲੈ ਕੇ ਡਸਨਟ ਮੈਟਰ, ਕਿਹੜਾ ਹੋਟਲ 'ਚ ਜਾ ਰਿਹਾ ਡਸਨਟ ਮੈਟਰ, ਕਿਹੜਾ ਫੂਡ ਮਿਲਿਆ no, but equipment of sound that's it, that's the only necessity.
ਉਹ ਹੋਣੇ ਚਾਹੀਦੇ। ਤੁਹਾਡੇ ਅੰਦਰ ਕੋਈ ਡਰ ਹੈ?
ਹਾਂ, ਅੱਜ ਵੀ ਇੰਟਰਵਿਊਜ਼ ਕਰਨ ਤੋਂ ਪਹਿਲਾਂ ਮੈਂ ਨਰਵਸ ਹੁੰਦੀ ਹਾਂ। ਜਦੋਂ ਤੱਕ ਮੈਂ ਐਵਰੀ ਮਤਲਬ ਦਿਨ ਸ਼ੁਰੂ ਨਹੀਂ ਹੋਇਆ, ਇੱਕ ਇੱਕ ਇੰਟਰਵਿਊ ਹੋ ਗਈ, ਹੁਣ ਮੈਂ ਥੋੜਾ ਰਿਲੈਕਸ ਹੋ ਗਈ ਹਾਂ।
ਰਿਲੈਕਸਡ।
ਜਦੋਂ ਮੈਂ ਕੋਈ ਫਿਲਮ ਸ਼ੁਰੂ ਕਰਦੀ ਹਾਂ ਤਾਂ ਨਾਈਟ ਬਿਫੋਰ ਮੈਨੂੰ ਨੀਂਦ ਨਹੀਂ ਆਉਂਦੀ। ਮੈਨੂੰ ਐਂ ਲੱਗਦਾ ਕਿ ਹਾਏ, ਮੈਂ ਕੈਮਰਾ ਫੇਸ ਕਰਨਾ, ਪਤਾ ਨਹੀਂ ਇਹਨਾਂ ਨੂੰ ਲੱਗੂ ਕਿ ਮੈਨੂੰ ਐਕਟਿੰਗ ਆਉਂਦੀ ਆ ਨਹੀਂ ਆਉਂਦੀ, do they think I suit the role not? So ਮੈਨੂੰ ਹਾਂ ਹੁੰਦਾ ਆ, ਮਤਲਬ ਇਸ ਹੱਦ ਤੱਕ ਕਿ ਮੈਨੂੰ ਉਲਟੀ ਆਉਂਦੀ ਆ ਲਾਈਕ ਯਾ
ਸੱਚੀ? ਕੋ ਆਰਟਿਸਟ ਸੋਚ ਰਿਹਾ ਹੁੰਦਾ ਪੂਰੀ ਰਾਤ ਕਿ ਮੈਂ Neeru Bajwa ਨਾਲ ਜਾ ਕੇ ਸ਼ੂਟ ਕਰਨਾ, Neeru Bajwa ਡਰ ਤੱਕ ਨਰਵਸ ਹੁੰਦੇ ਆ।
ਹਾਂ, this ਸੀਰੀਅਸਲੀ
ਇਹ ਨਵੀਆਂ ਗੱਲਾਂ ਕਰ ਰਿਹਾ ਜੀ, ਹੈਂ,
ਸੀਰੀਅਸਲੀ ਮੈਂ ਸੀਰੀਅਸਲੀ, ਬਾਬਾ ਜੀ ਦੀ ਸਹੁੰ, ਜਦੋਂ ਮੈਂ ਸਟੇਜ ਤੇ ਵੀ ਜਾਣਾ ਹੁੰਦਾ, ਮੈਨੂੰ ਇੰਨੀ ਨਰਵਸਨੈਸ ਹੁੰਦੀ ਹੈ।
ਉਹਦੇ 'ਚ ਦੇਖ ਕੇ ਕਹੋ ਸੀਰੀਅਸਲੀ।
ਸਟੇਜ ਤਾਂ ਮੈਨੂੰ ਬਿਲਕੁਲ ਹੀ,
ਸਟੇਜ ਦਾ ਤਾਂ ਚਲੋ ਹੈਗਾ ਤੁਹਾਨੂੰ ਫੋਬੀਆ।
ਉਹ ਸਾਰਾ ਦਿਨ ਦਾ fear ਹੁੰਦਾ ਹੈ।
ਹਾਂ
ਮਤਲਬ ਉਹ ਤਾਂ ਮੈਂ ਕਹਿੰਦੀ ਪਲੀਜ਼ ਲਾਈਕ ਕਰ ਲਓ ਜੋ ਕੁਝ ਕਰਨਾ।
ਅੱਛਾ, ਅ, ਦੇਬੀ ਅ, ਮਖਸੂਸਪੁਰੀ ਜੀ ਇਹਦੇ ਵਿੱਚ ਉਹਨਾਂ ਦਾ ਕੈਮਿਓ ਹੈ, ਹੈ ਨਾ? ਔਰ ਅਸੀਂ ਉਹਨਾਂ ਨਾਲ ਮਿਲੇ ਸੀਗੇ ਇਸੇ ਸਾਲ ਦੀ ਸ਼ੁਰੂਆਤ ਦੇ ਵਿੱਚ ਤੇ ਉਹਨਾਂ ਨੂੰ ਪੁੱਛਿਆ ਸੀਗਾ ਕਿ ਸ਼ਾਇਰ ਦੇ ਵਿੱਚ, ਹੈ ਨਾ, ਬਹੁਤ ਵੱਡੀ ਚੀਜ਼ ਹੈ ਕਿ ਤੁਸੀਂ ਐਡੇ ਸੋਹਣੇ, ਇੰਨੇ ਵੱਡੇ ਸ਼ਾਇਰ ਹੋ ਸਾਡੀ ਪੰਜਾਬੀ ਇੰਡਸਟਰੀ ਦੇ ਔਰ ਉਹ ਇੰਨੇ ਚਿਰ ਤੋਂ ਹੈਗੇ ਨੇ। ਸੋ ਕਿਵੇਂ ਦਾ ਰਿਹਾ? ਕਹਿੰਦੇ ਜ਼ਿਆਦਾ ਟਾਈਮ ਤਾਂ ਨਹੀਂ ਮਿਲਿਆ ਅ, ਕਿਉਂਕਿ ਸ਼ੈਡਿਊਲ ਉਸ ਹਿਸਾਬ ਦਾ ਸੀ ਔਰ ਦਿਨ ਬਹੁਤੇ ਨਹੀਂ ਸੀਗੇ, ਬਟ ਕਹਿੰਦੇ ਕਿ ਵਧੀਆ ਲੱਗਿਆ ਕਿ ਮੈਂ ਇਸ ਤਰ੍ਹਾਂ ਦੇ ਕਨਸੈਪਟ ਦਾ ਜਿਹੜਾ, ਇਸ ਤਰ੍ਹਾਂ ਦੇ ਪ੍ਰੋਜੈਕਟ ਦਾ ਪਾਰਟ ਹੈਗਾ, ਹੈ ਨਾ, ਮੇਰੇ ਲਈ ਮਾਣ ਵਾਲੀ ਗੱਲ ਹੈ। ਸੋ ਤੁਹਾਡੇ ਤੋਂ ਜਾਨਣਾ ਚਾਹੂੰਗੀ ਕਿ ਤੁਸੀਂ ਏਰੀਆ ਵੀ ਜਿਹੜਾ ਹੈ ਇੱਕ ਹਿਸਾਬ ਨਾਲ ਸਾਂਝਾ ਕਰਦੇ ਹੋ, ਸੋ ਜਦੋਂ ਤੁਸੀਂ ਨਹੀਂ ਬਣੇ ਸੀ ਸ਼ਾਇਰ, ਉਦੋਂ ਉਹਨਾਂ ਦੀ ਸ਼ਾਇਰੀਆਂ ਜਾਂ ਉਹਨਾਂ ਦੇ ਗੀਤ ਸੁਣਦੇ ਹੁੰਦੇ ਸੀ?
ਹਾਂਜੀ ਹਾਂਜੀ ਵਾਰਿਸ ਭਾਜੀ ਉਹਨਾਂ ਦੇ ਗਾਣੇ ਉਦੋਂ ਆਉਂਦੇ ਹੁੰਦੇ ਸੀਗੇ। ਤੇ ਅਸੀਂ ਮੈਂ ਸਾਡਾ ਪਿੰਡ ਬਜਰੌਰ ਹੈ ਜੀ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਚੱਬੇਵਾਲ ਕਸਬੇ 'ਤੇ। ਅਸੀਂ ਚੱਬੇਵਾਲੋਂ ਆ ਕੇ ਬੱਸ ਫੜਨੀ ਹੁੰਦੀ ਸੀ ਹੁਸ਼ਿਆਰਪੁਰ ਗੌਰਮੈਂਟ ਕਾਲਜ ਜਾਣ ਲਈ, ਤੇ ਉੱਥੋਂ ਵਾਰਿਸ ਭਾਜੀ ਉਹਨਾਂ ਦੀ ਸਫਾਰੀ ਲੰਘਦੀ ਹੁੰਦੀ ਸੀ, ਕਿਉਂਕਿ ਉਹਨਾਂ ਦਾ ਹੱਲੂਵਾਲ ਪਿੰਡ ਹੈ। ਪਰ ਬਹੁਤ ਨੋਸਟੈਲਜਿਕ ਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।